ਅੱਜ ਦੇ ਬਲੌਗ ਦੀ ਸ਼ੁਰੂਆਤ। ਲਾਗੇ ਮੁੰਡੇ ਤਿਆਰ ਹੋਣ, ਜਾਣਗੇ ਪ੍ਰੋਗਰਾਮ ਤੇ। ਪੱਗ ਲੱਗ ਗਿਆ ਮੁੰਡਾ ਜਵਾਨ ਬੰਨਣ। ਰਾਤ ਅਸੀਂ ਪਿੰਡ ਗਏ ਨਹੀਂ, ਰਾਤ ਬਾਹਰ ਹੀ ਕੱਟੀ ਐ। ਸੇਵਕ ਦੇ ਪੱਗ ਫਿੱਟ ਨਹੀਂ ਆਈ, ਹੁਣ ਕਹਿੰਦਾ ਗਰਮੀ ਬਹੁਤ ਆ, ਪਰਨਾ ਹੀ ਬੰਨ ਲੈਣਾ ਕਹਿੰਦਾ ਮੈਂ ਤਾਂ। ਲੈ ਕਹਿੰਦਾ ਇਹਦੀ ਪੱਗ ਦੀ ਪੂਣੀ ਕਰਾਉਣੀ ਪੈਂਦੀ ਆ ਬਾਈ, ਹੁਣ ਇਹਦੇ ਪਰਨੇ ਦੀ ਕਰਾਉਣੀ ਪਊ। ਚੋਬਰ ਸਮਾਨ ਰੱਖ ਲਿਆ ਗੱਡੀ 'ਚ, ਚੱਲ ਪਏ ਅਸੀਂ ਬਈ ਪ੍ਰੋਗਰਾਮ ਨੂੰ। ਫੋਟੋਆਂ ਫੋਟੋਆਂ ਰੱਖ ਲੀਆਂ, ਸਮਾਨ ਸਾਰਾ ਰੱਖ ਲਿਆ।
ਪੱਗਾਂ ਪੁੱਗਾਂ ਉਹੀ ਨੇ ਕੱਲ ਵਾਲੀਆਂ।
ਤੇ ਉਹ ਕਹਿੰਦਾ ਪੱਗਾਂ ਪੁੱਗਾਂ ਕਹਿੰਦਾ ਵੀ ਕੱਲ ਵਾਲੀਆਂ ਹੀ ਨੇ। ਪੱਗਾਂ ਨਹੀਂ ਬਈ ਪੱਗ, ਐਂ ਕਿਹਾ ਕਰ। ਪਰਨਾ ਹੀ ਬੰਨ ਲਿਆ ਬਈ ਸੇਵਕ ਨੇ, ਕਹਿੰਦਾ ਪੱਗ ਬੰਨਣੀ ਔਖੀ ਬਹੁਤ ਆ, ਕਹਿੰਦਾ ਗਰਮੀ ਜ਼ਿਆਦੇ ਆ, ਕਹਿੰਦਾ ਫਿਰ ਮੈਂ ਪਰਨਾ ਹੀ ਬੰਨ ਲੈਣਾ। ਮੈਂ ਕਿਹਾ ਚੱਲ ਠੀਕ ਆ, ਤੇਰੀ ਮਰਜ਼ੀ ਆ। ਬਾਕੀ ਬਾਕੀ ਸੁਣੋ ਸੁਣੋ ਬਾਈ ਤੋਂ ਕੋਈ ਗੱਲਬਾਤ ਦੱਸੂਗਾ ਤੁਹਾਨੂੰ।
ਹੋਰ ਹੋਰ ਸਰੀਰ ਬਾਲਾ ਮਾਰ ਜੂ।
ਦੱਸ ਬੋਲ।
ਗੱਲਾਂ ਬਾਤਾਂ ਕੀ ਦੱਸੀਏ ਯਾਰ।
ਕਿਉਂ ਨੀਂਦ ਨਹੀਂ ਉਤਰੀ? ਸਾਢੇ ਬਾਰਾਂ ਵੱਜ ਗਏ ਬਾਈ ਰਾਤ ਨੂੰ ਮੁੰਡੇ ਨੂੰ, ਚੋਬਰ ਨੂੰ। ਹੈਗੇ ਤਾਂ ਪਰ ਅਸੀਂ ਵੀ ਨਾਲ ਤੀ, ਇਹਨੂੰ ਖਾਸ ਕਰਕੇ ਇਕੱਲੇ ਨੂੰ ਵੱਜੇ ਨੇ।
ਫਿਰ ਆ ਕੇ ਫੋਨ ਫਾਨ ਦੇਖਣਾ ਪੈਂਦਾ ਹੈਗਾ।
ਘੰਟਾ ਆ ਕੇ ਇਹ ਫੋਨ ਦੇਖਣੋਂ ਨਹੀਂ ਹਟਦਾ, ਇੰਨੇ ਚਾਰ ਵਜੇ ਫੇਰ ਉਠਾ ਦਿੰਦੇ ਇਹਨੂੰ। ਓਏ ਓ ਵਾਹਿਗੁਰੂ। ਪਹੁੰਚ ਗਏ ਬਈ ਪਿੰਡ ਚੰਗਾਲ। ਚਲੋ ਓਏ ਆ। ਚੱਕ ਲਿਆ ਕੈਮਰੇ ਵਾਲੀਆਂ ਕਿਟਾਂ ਯਾਰ, ਦੋਨੇ ਕਿਟਾਂ ਚੱਕ ਲਿਆ, ਨਾਲੇ ਛੋਟੀਆਂ ਕਿਟਾਂ ਚੱਕ ਲਿਆ। ਸਿਰ ਕਾਹਤੋਂ ਮਾਰ ਰਿਹਾ? ਹਾਂ ਦੂਜੇ ਇਧਰਲੇ ਮੋਢੇ 'ਚ ਪਾ, ਦੂਜੇ ਦੂਜੇ ਮੋਢੇ 'ਚ ਪਾ, ਦੂਜੇ ਛੋਟੀਆਂ ਵੀ ਚੱਕ ਲਿਆ। ਲੈ ਬਾਈ ਚੱਲਿਆ ਸ਼ਹਿਰ ਤੇ, ਚੱਲ ਪਏ ਚੋਬਰ ਵਿਆਹ ਵਾਲਿਆਂ ਦੇ ਘਰੇ ਪਹੁੰਚ ਗਏ। ਸਵੇਰੀ ਸਵੇਰੇ ਗਰਮੀ ਹੋ ਗਈ ਅੱਜ ਤਾਂ ਬਹੁਤ ਜ਼ਿਆਦੇ।
ਫੁੱਲਾਂ ਵਾਲੀ ਗੱਡੀ ਖੜੀ ਆ ਤਿਆਰ, ਓਕੇ ਆ, ਸਟਾਰਟ ਵੀ ਕਰ ਰੱਖੀ ਆ ਬਾਈ ਨੇ। ਗਰਮੀ ਜ਼ਿਆਦਾ ਆ ਤਾਂ ਕਰਕੇ ਆਨੰਦ ਕਾਰਜਾਂ ਤੇ ਜਾਣ ਦੀ ਤਿਆਰੀ ਆ। ਪਹੁੰਚ ਗਏ ਸੁਖਦੀਪ ਦੇ ਘਰੇ। ਬਾਈ ਲੈਬ ਵਾਲਾ ਆਪਦਾ ਲੈਬ ਫਿੱਟ ਕਰ ਰਿਹਾ, ਸੇਵਕ ਹੁਣ ਗਿੰਬਲ ਫਿੱਟ ਕਰੂਗਾ। ਲੈ ਫੜ, ਗਿੰਬਲ ਫਿੱਟ ਕਰ ਲਾ। ਸ਼ੇਰਾ ਬੰਦੀ ਬਾਈ ਹੋ ਗਈ, ਚੱਲੇ ਆ ਆਨੰਦ ਕਾਰਜਾਂ ਨੂੰ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਆਨੰਦ ਕਾਰਜਾਂ ਵਾਸਤੇ। ਅੱਗੇ ਤੁਹਾਨੂੰ ਦਿਖਾਉਣੇ ਆ। ਇਹਦਾ ਝੂਮਰ ਬਹੁਤ ਜ਼ਿਆਦਾ ਆ।
ਦੇਖਾ ਹੀ ਪਰਵਾਨ। ਜੈਸਾ ਸਤਿਗੁਰ ਸੁਣੀਂਦਾ, ਤੈ Sohi ਮੈਂ ਡੀਠ, ਜੈਸਾ ਸਤਿਗੁਰ ਸੁਣੀਂਦਾ।
ਫਿਰ ਆਪਾਂ ਗੁਰਦੁਆਰਾ ਸਾਹਿਬ ਦੀ ਬਣਾਈ ਵੀਡੀਓ ਡਰੋਨ ਨਾਲ। ਪੈਲਸ ਦੇ ਵਿੱਚ ਸਾਰਿਆਂ ਨੇ ਦੇਖੀ ਪ੍ਰੀ ਵੈਡਿੰਗ, ਜਿਹੜਾ ਪ੍ਰੀ ਵੈਡਿੰਗ ਆਪਾਂ ਸ਼ੂਟ ਕੀਤਾ ਸੀਗਾ।
ਪ੍ਰੀ ਵੈਡਿੰਗ ਦਾ ਲਿੰਕ ਆਪਾਂ ਪੇਜ ਤੇ ਪਾ ਦਾਂਗੇ। ਨਿਬੜ ਗਿਆ ਕੰਮ, ਚੱਕ ਲਿਆ ਵੀ ਮੁੰਡਿਆਂ ਨੇ ਸਮਾਨ, ਪੈਲਸ ਚੋਂ ਫ੍ਰੀ ਹੋ ਗਏ ਸੀ। ਸਮਾਨ ਧਰ ਰਹੇ ਨੇ ਚੋਬਰ। ਕਾਲਾ ਜੂਏ ਚੜੀ ਕਹਿੰਦਾ ਦਾ ਵਲੌਗ। ਆ ਗਏ ਬਈ ਬਾਈਆਂ ਦੇ ਘਰ ਪਹੁੰਚ ਗਏ। ਆ ਖੜੇ ਨੇ।
ਤੁਹਾਡੇ ਬਾਹਰ ਦੀ ਚਾਬੀ ਮੰਗਦੇ ਨੇ ਉੱਧਰ। ਮਾਈ ਖੜੀ, ਉਹ ਖੜੀ ਹੈ ਜੀ ਮਾਈ।
ਬੰਨਾ ਮੇਰਾ ਵਾਰੀ ਬੜਾ ਪਾਣੀ ਵਾਰੀ ਬੰਨੇ ਦੀ ਤੇਰਾ ਵਾਰੀ ਬੜਾ ਸੁਖਾ।